ਆਹ ਸਾਡਾ Kartik ਹੈ। ਇਹ ਪਤੰਦਰ ਪੌੜੀਆਂ ਚੜ੍ਹਨ 'ਚ ਹੀ ਹੈ ਬਸ, ਹੋਰ ਕੋਈ ਕੰਮ ਨਹੀਂ ਇਹਦੇ ਕੋਲੇ। ਇਹ ਇਹ ਉਹ ਚੜ੍ਹ ਗਿਆ ਲਾ ਕੇ ਨਿੱਕਾ ਜਿਹਾ ਗੋਡਾ। ਤੁਹਾਨੂੰ ਇੱਕ ਹੋਰ ਤਰੀਕਾ, ਇੱਕ ਹੋਰ ਤਜਰਬਾ ਦਿਖਾਊਂਗਾ ਤਾਂ ਮੈਂ। ਦੇਖੀ, ਅੱਗੇ ਖੜਾ ਕੁੱਕੜ, ਹੁਣ ਜਾਊ ਤਾਂ ਜਮਾਂ ਡਲਦਾ। ਇਹ ਇਹ ਉਹ ਚੜ੍ਹ ਗਿਆ, ਫੇਜ ਗਿਆ। ਇਹ ਵੇਖੀ ਵੇਖੀ, ਉਹ ਫੇਰ ਗਿਆ। ਇਹ ਹੁਣ ਮੈਂ ਤੁਹਾਨੂੰ ਇੱਕ ਤਰੀਕਾ ਹੋਰ, ਇੱਕ ਹੋਰ ਦਿਖਾਉਣਾ ਹੈ। ਇਹ ਤਾਂ ਆ ਗਿਆ ਨਾ, ਇਹਨੂੰ ਮੈਂ ਥੱਲੇ ਛੱਡ ਕੇ ਆਉਣਾ ਹੁਣ, ਉਹ ਦੂਰ ਛੱਡ ਕੇ ਆਉਣਾ। ਉੱਥੋਂ ਉੱਥੋਂ ਉਤਾਰ ਕੇ ਇੱਥੇ ਛੱਡਤਾ ਆ, ਫਿਰ ਚੱਲ ਪਿਆ। ਤੜਕੇ ਦਾ ਨੂੰ ਪੰਜਾਹ ਵਾਰ ਲਾ ਲਿਆ, ਪੰਜਾਹ ਵਾਰ ਛੱਡਤਾ। ਜਦੋਂ ਜਾਊ ਉੱਥੇ ਜਾਊ ਸਿੱਧਾ। ਦੇਖ ਜਮਾਂ ਟਲਦਾ ਗਿਆ। ਆ ਖੇਡਣਾ ਖੇਡ ਲੈ, ਆ ਲੈ ਲੈ, ਆ ਬੋਲਾਂ ਖੇਡ ਲੈ, ਬੋਲਾਂ ਖੇਡ ਲੈ। ਨਾ ਕੋਈ ਮਤਲਬ ਨਹੀਂ ਬੋਲ ਤੱਕ। ਚੱਕ ਫੇਰ ਗਿਆ ਪੌੜੀਆਂ ਤੇ। ਇਹਦੇ ਚੱਕਰ 'ਚ ਮੰਜਾ ਲਾ ਕੇ ਰੱਖਣਾ ਪੈਂਦਾ। ਇਹ ਉਹ ਚੜ੍ਹ ਗਈ ਗੱਡੀ ਫੇਰ। ਚਲੋ ਜੀ, ਗੱਡੀ ਫੇਰ ਚੜ੍ਹ ਗਈ ਤਾਂ ਫੇਰ ਇਹ ਹੌਲੀ ਹੌਲੀ ਫੇਰ ਤਾਂ ਜਾਊ। ਜਮਾਂ ਸਿਰੇ ਤੇ ਜਾ ਵੜਦਾ, ਉਹ ਟੀਸੀ ਤੇ ਜਾ ਵੜਦਾ ਜਮਾਂ ਸਿਖਰ ਤੇ। ਇਹ ਬਹੁਤ ਵਾਰੀ ਫੜ ਲੈਣ ਮੈਂ। ਹਾਂ ਆਇਆ ਹੁਣ ਥੱਲੇ, ਇੱਧਰ ਕਰ ਦੇਗਾ ਥੱਲੇ ਕੁੱਤੇ ਬੰਦੇ, ਥੱਲੇ ਚੱਲ। ਉਹ ਸਾਡਾ ਮੁਰਗਾ ਤੇ ਆਪਾਂ ਹੁਣ ਥੱਲੇ ਲੈ ਕੇ ਚੱਲਦੇ ਨੂੰ। ਉਹ ਮੰਜਾ ਲਾਇਆ ਹਾਰ ਕੇ ਚੜ੍ਹ ਚੜ੍ਹ ਕੇ, ਉਧਰ ਹਟਾ ਦੇ ਤਾਂ ਪੌੜੀਆਂ ਚੜ੍ਹਨ ਲੱਗ ਜੂਗਾ। ਚਲੋ ਜੀ, ਤੇ ਆਹ ਵੇਖ ਲਾ ਸਰਦਾਰਨੀ ਸੁੱਤੀ ਪਈ, ਬਹੁਤ ਤੰਗ ਕੀਤਾ ਨਹੀਂ ਬੈੱਡ। ਤੇ ਆਪਣਾ ਮੋਟਰਸਾਈਕਲ ਖੜਾ ਬਾਹਰ। ਲਓ ਜੀ, ਸੂਰਜ ਵੇਖੋ ਕਿੱਡਾ ਮੌਸਮ ਵਧੀਆ ਲੱਗਦਾ, ਦੇਖਿਆ ਘੈਂਟ ਲੱਗਦਾ ਨਾ ਸੀਨ। ਤੇ ਆਪਣਾ ਮੋਟਰਸਾਈਕਲ ਖੜਾ ਇੱਧਰ, ਆ ਚਾਰ ਲਾਉਣ ਵਾਲੇ ਇੱਧਰ ਆ ਗਏ। ਤੇ ਆਪਾਂ ਕੰਮ ਜ਼ਿਆਦਾ ਕਰੀਏ ਕਰੀ ਹੁਣ ਬਾਈਕ ਲੈ ਕੇ ਬਾਜ਼ਾਰ ਦਾ ਕੰਮ। ਤੇ ਇੱਧਰ ਵੇਖੋ ਸੂਰਜ ਵੇਖੋ ਕਿੱਡਾ ਸੋਹਣਾ ਲੱਗਿਆ, ਵੇਖੋ ਹੈ ਨਾ ਘੈਂਟ ਸੀ ਜੀ। ਤੇ ਆਪਣਾ ਬਾਈਕ ਆ ਕੇ ਡੱਬ ਵਾਲੀ ਤੇ ਦੁਕਾਨ ਆਪਾਂ ਖੋਲ੍ਹ ਲਈ। ਲਾਈਟ ਹੈ ਨਹੀਂ ਫਿਲਹਾਲ, ਕੰਮ ਆਪਾਂ ਕਰਨਾ ਹੈ। ਤੇ ਆਹ ਖੜੀ ਆਪਣੀ ਬਾਹਰ ਐਕਟਿਵਾ ਤੇ ਆ ਸਾਡਾ ਬੱਚੀ ਲੱਗਿਆ ਪਿਆ ਕੰਮ ਕਰਨ ਆ ਕੇ। ਸਕੂਲ ਸਕੂਲ ਗਿਆ ਸੀਗਾ ਗਿਆ ਸੀਗਾ ਸਕੂਲੋਂ ਆ ਕੇ ਲੱਗਿਆ ਪਿਆ। ਤੇ ਆਪਣਾ ਬਾਈਕ ਮੰਡੀ ਦੇ ਮਾਹੌਲ ਦੇ ਕਰਕੇ ਚਹਿਲ ਪਹਿਲ ਬਹੁਤ ਆ ਗਈ। ਤੇ ਆਪਣੇ ਸਾਹਮਣੇ ਦੀਵੇ ਵਾਲੇ ਦੀਵੇ ਵੀ ਪਏ ਤੇ ਕਾਫੀ ਹੈ। ਤੇ ਦੀਵੇ ਲੈਣੇ ਤੇ ਇੱਥੇ ਆ ਵੀ ਸਕਦੇ, ਕੋਈ ਚੱਕਰ ਨਹੀਂ ਕਿ ਪੁਲ ਦੇ ਥੱਲੇ ਹੈ। ਤੇ ਬਾਕੀ ਆਪਾਂ ਕਰਦੇ ਹੁਣ ਕੰਮ ਕਾਰ, ਸਾਫ ਸਫਾਈ ਵੀ ਕਰ ਲਈ।